ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮਾਂ ਖੂਹ ਦੀਆਂ ਟਿੰਡਾਂ ਵਾਂਗ ਗਿੜ ਰਿਹਾ ਹੈ। ਕਦੇ ਅੱਜ ਤੋਂ ਇੱਕ ਵਰ੍ਹਾ ਪਹਿਲਾਂ ਵੀਹ ਸੌ ਪੱਚੀ ਨੇ ਦਸਤਕ ਦਿੱਤੀ ਸੀ, ਸਵੇਰੇ ਵੀਹ ਸੌ ਛੱਬੀ ਦਸਤਕ ਦੇ ਰਿਹਾ ਹੈ। ਸਮਾਂ, ਭਾਈ ਵੀਰ ਸਿੰਘ ਜੀ ਕਹਿੰਦੇ ਨੇ, ਕਦੇ ਰੁਕਿਆ ਨਹੀਂ, ਲੇਕਿਨ ਸਮੇਂ ਦੇ ਵਿੱਚ ਕੀ ਵਾਪਰ ਗਿਆ, ਅਤੀਤ 'ਚ ਕੀ ਹੋਇਆ ਤੇ ਭਵਿੱਖ 'ਚ ਅਤੀਤ ਦਾ ਸਬਕ ਲੈ ਕੇ ਅਸੀਂ ਭਵਿੱਖ ਨੂੰ ਸਵਾਰਨਾ ਕਿਵੇਂ ਹੈ, ਇਸ ਮਕਸਦ ਦੇ ਨਾਲ ਹਰ ਇੱਕ ਨੂੰ ਆਪੋ ਆਪਣੇ ਫਰਜ਼ ਪਛਾਣਦਿਆਂ ਮਨੁੱਖਤਾ ਲਈ, ਧਰਮ ਲਈ ਤੇ ਸਮਾਜ ਲਈ ਉਹ ਫਰਜ਼ ਆਪਣੇ ਤੇ ਲਾਗੂ ਕਰਨੇ ਜ਼ਰੂਰੀ ਹਨ ਅਤੇ ਸਰਬੱਤ ਦੇ ਭਲੇ ਦਾ ਸੰਕਲਪ ਜ਼ਿਹਨ 'ਚ ਵਸਾਉਣਾ ਜ਼ਰੂਰੀ ਹੈ। ਪਰਾਈਆਂ ਗਲਤੀਆਂ ਨੂੰ ਚਿੰਤਾਰਨ ਦੀ ਥਾਂ ਆਪਣੇ ਗਿਰੀਵਾਨ ਵਿੱਚ ਝਾਤੀ ਮਾਰਦਿਆਂ ਤੇ ਆਪਣੇ ਆਲੇ ਦੁਆਲੇ ਸਮਾਜ ਵਿੱਚ ਖੁਸ਼ਬੂ ਵੰਡਣ ਦੀ ਭਾਵਨਾ ਆਪਣੇ ਜ਼ਿਹਨ 'ਚ ਵਸਾਉਣੀ ਜ਼ਰੂਰੀ ਹੈ। ਸੋ ਇੰਨਾ ਕੁਝ ਕਹਿੰਦਾ ਹੋਇਆ ਸਭ ਨੂੰ ਸਰਬੱਤ ਦੇ ਭਲੇ ਦੀ ਕਾਮਨਾ ਕਰਦਾ ਹੋਇਆ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।